ਉਗਰਾਹਾਂ ਗੱਦਾਰ ਹੈ, ਲੋਕ ਇਹਨੂੰ ਛੱਡ ਛੱਡ ਜਾਈ ਜਾਂਦੇ।
ਬਹੁਤ ਵਧੀਆ ਬੰਦਾ ਉਗਰਾਹਾਂ ਵਾਲਾ, ਉਹ ਸੋਚ ਸਮਝ ਕੇ ਚੱਲ ਰਿਹਾ। ਪਹਿਲਾਂ ਅਸੀਂ ਊਂ ਕਮਾਈਆਂ ਕਰ ਲਈਆਂ, ਹੁਣ ਸਾਨੂੰ ਊਂ ਬ- ਜ਼ਮੀਨਾਂ ਚੋਂ ਡੱਕਰ ਨੂੰ ਫਿਰਦੇ ਨੇ। ਸਾਡਾ ਹੱਲ ਨਹੀਂ ਨਾ ਕੋਈ ਉਗਰਾਹਾਂ ਵਾਲੇ ਤੋਂ ਬਿਨਾਂ।
ਜੋਗਿੰਦਰ ਉਗਰਾਹਾਂ ਦੇ ਦੋ ਰੁਪਈਆਂ ਦੀ ਮੈਂਬਰਸ਼ਿਪ ਤੋਂ ਨਾਲ ਚੱਲਿਆ ਹੋਇਆ ਮੈਂ। ਇਹ 'ਚ ਇੱਕ ਗੁਣ ਹੈ ਜੀ, ਪੱਥਰ ਨੂੰ ਪਾਣੀ 'ਚ ਡੇਗ ਦੋ, ਸਮੁੰਦਰ 'ਚ ਡੇਗ ਦੋ, ਜਦੋਂ ਮਰਜ਼ੀ ਕੱਢ ਲਿਓ, ਸਮੁੰਦਰ 'ਚੋਂ ਪੱਥਰ ਹੀ ਨਿਕਲੂਗਾ। ਜਿਹੜੀ ਗੱਲ ਇਹਨੇ ਮੂੰਹ 'ਚੋਂ ਕਹਿਤੀ ਉਹੀ ਪੁਗਾਊਗਾ।
ਕੌਲੀ ਚੱਟ ਨੇ, ਉਹ ਸਭ ਖੜ ਜਾਣਗੇ, ਸਭ ਕੁਝ ਦੇਖ ਕੇ ਜਦੋਂ ਭੁੱਖੇ ਮਰਨਗੇ। ਜਿਹੜੇ ਕਹਿੰਦੇ ਨੇ ਨਾ ਬੰਦੇ ਨਹੀਂ ਲੱਭਣੇ, ਇਹਨਾਂ ਨੂੰ ਵੀ ਬੰਦੇ ਨਹੀਂ ਲੱਭਣੇ ਮਗਰ। ਜਿਵੇਂ ਹੁਣ ਆਪਦੇ ਕੁੱਤੇ ਭਜਾਉਂਦੇ ਫਿਰਦੇ, ਇਹਨਾਂ ਨੂੰ ਕੋਈ ਭੱਜਣ ਨੂੰ ਮਿਲਣਾ ਨਹੀਂ, ਨਾ ਇਹਨਾਂ ਨੂੰ ਮਿਲੇ, ਇਹਨਾਂ ਨੂੰ ਵੋਟਾਂ ਪਾਉਣ ਨੂੰ ਕੋਈ ਬੰਦਾ।
ਘਰੇ ਜਿੰਦੇ ਲਾਇਆ ਏ, ਜਿੰਦੇ ਲਾ ਕੇ ਉਰੇ ਤਾਂ ਬੈਠਿਆ ਵੀ ਸਾਡਾ ਕੋਈ ਹੱਲ ਹੋਵੇ।
ਜੇ ਪੱਕਾ ਹੀ ਫਿਰ ਇੱਥੇ ਬੈਠਣਾ ਪੈ ਗਿਆ।
ਸਮਾਨ ਸਾਡੇ ਲਈ ਬਥੇਰਾ, ਰੋਟੀਆਂ, ਚਾਹਾਂ, ਸਭ ਕੁਝ ਸਾਡਾ ਆ, ਲੰਗਰ ਚੱਲਦੇ ਰਹੇ। ਚਾਹੇ ਮਹੀਨਾ ਲੱਗ ਜੇ, ਦੋ ਮਹੀਨੇ ਲੱਗ ਜਾਣਾ, ਇਹਨੂੰ ਪੱਧਰ ਕਰਕੇ ਜਾਣਾ।
ਚੀਨ ਦੇ ਅਸੀਂ ਨਹੀਂ, ਪਾਕਿਸਤਾਨ ਦੇ ਅਸੀਂ ਨਹੀਂ, ਅਸੀਂ ਭਾਰਤੀ ਹਾਂ, ਭਾਰਤੀ ਲੋਕਾਂ, ਕਿਸਾਨ ਲੋਕਾਂ। ਹੱਕ ਲੈਣ ਦਾ ਹਰੇਕ ਨੂੰ ਅਧਿਕਾਰ ਹੈ ਜੀ, ਸੰਘਰਸ਼ ਕਰਨ ਦਾ ਕਿਹਨੂੰ ਅਧਿਕਾਰ ਨਹੀਂ ਹੈਗਾ? ਕੌਣ ਨਹੀਂ ਕਰ ਸਕਦਾ? ਕੀ ਗੱਲ ਕਰਨ ਨੂੰ ਸਾਨੂੰ ਤਾਂ ਚੀਨ ਦੀਆਂ ਕੰਧਾਂ ਵਾਂਗੂ ਕੰਧਾਂ ਕਰਦੇ, ਚੀਨ ਨੇ ਵੀ ਨਹੀਂ, ਪਾਕਿਸਤਾਨ ਨੇ ਵੀ ਨਹੀਂ, ਬਾਘਾ ਬਾਰਡਰ ਤੇ ਵੀ ਨਹੀਂ ਐ ਕਰਿਆ।
ਤਸਵੀਰਾਂ ਪਟਿਆਲਾ ਦੇ ਮੋਤੀ ਮਹਿਲ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਦੋ ਦਿਨ ਦੀ ਕਾਲ ਜਿਹੜੀ ਆ ਉਹ ਦਿੱਤੀ ਗਈ ਸੀ ਕਿ ਭਾਈ ਜਿਸ ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਉੱਪਰ ਤਸ਼ੱਦਦ ਹੋਇਆ ਆ ਸ਼ੰਭੂ ਬਾਰਡਰ ਦੇ ਉੱਪਰ, ਉਸ ਦੇ ਰੋਸ ਦੇ ਵਿੱਚ ਕਿਸਾ- ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ। ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਸੀ ਕਿ ਅਸੀਂ ਹੁਣ ਮੈਦਾਨ ਦੇ ਵਿੱਚ ਆ, ਅਸੀਂ ਹੁਣ ਮੈਦਾਨ ਦੇ ਵਿੱਚ ਆ ਗਏ ਆ, ਤਾਂ ਕਿਸਾਨਾਂ ਦੇ ਅਸੀਂ ਨਾਲ ਆ, ਅਸੀਂ ਉਸ ਤਸ਼ੱਦਦ ਦੇ ਖਿਲਾਫ ਆ ਜਿਹੜਾ ਤਸ਼ੱਦਦ ਕਿਸਾਨਾਂ ਦੇ ਨਾਲ ਹੋਇਆ। ਤਾਂ ਅ, ਅੱਜ ਅ, ਪਟਿਆਲਾ ਵਿਖੇ ਜਿਹੜਾ ਹੈਗਾ ਅ, ਕਿਸਾਨ ਯੂਨੀਅਨ ਉਗ- ਉਗਰਾਹਾਂ ਦੇ ਵਲੰਟੀਅਰ ਜਿਹੜੇ ਨੇ ਉਹ ਬੈਠੇ ਨੇ, ਉਹਨਾਂ ਨੇ ਘਰ ਜਿਹੜਾ ਹੈਗਾ ਘੇਰਿਆ ਹੋਇਆ ਆ। ਤਿੰਨ ਬੀਜੇਪੀ ਦੇ ਆਗੂਆਂ ਦੇ ਘਰ ਘੇਰਨ ਦੀ ਗੱਲ ਹੋਈ ਸੀ ਅਤੇ ਨਾਲ ਹੀ ਨਾਲ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਜਿਹੜੀ ਆ ਉਹ ਹੋਈ ਸੀ। ਹਾਲਾਂਕਿ ਸਵਾਲ ਇਹ ਵੀ ਉੱਠ ਰਹੇ ਸੀ ਕਿ ਭਾਈ ਬਾਕੀ ਕਿਸਾਨ ਯੂਨੀਅਨ ਦਿੱਲੀ ਆ ਤਾਂ ਇਹ ਦਿੱਲੀ ਕਿਉਂ ਨਹੀਂ ਜਾਂਦੇ? ਤਾਂ ਕ- ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਚੀਜ਼ ਕਲੀਅਰ ਕੀਤੀ ਸੀ ਕਿ ਭਾਈ ਅਸੀਂ ਇਹ ਇਹ ਜੋ ਵੀ ਤਸ਼ੱਦਦ ਹੁੰਦਾ, ਜਿਸ ਤਰ੍ਹਾਂ ਦਾ ਵੀ ਤਸ਼ੱਦਦ ਹੁੰਦਾ ਹੈ, ਉਸ ਦੇ ਅਸੀਂ ਖਿਲਾਫ ਹਾਂ। ਉਸ ਦੀ ਖਿਲਾਫਤ ਦੇ ਵਿੱਚ ਦੋ ਦਿਨਾਂ ਦੀ ਕਾਲ ਜਿਹੜੀ ਆ ਉਹ ਦਿੱਤੀ ਹੋਈ ਸੀ। ਹਾਲਾਂਕਿ ਅੱਜ ਐਸਕੇਐਮ ਦੀ ਮੀਟਿੰਗ ਵੀ ਹੈ, ਐਸਕੇਐਮ ਦੀ ਮੀਟਿੰਗ ਤੋਂ ਬਾਅਦ ਵੀ ਸਪਸ਼ਟ ਹੋਵੇਗਾ ਕਿ ਕੀ ਹੁੰਦਾ ਹੈ। ਪਰ ਜੋਗਿੰਦਰ ਸਿੰਘ ਉਗਰਾਹਾਂ ਨੇ ਅ, ਸਿੱਧੇ ਰੂਪ ਦੇ ਵਿੱਚ ਇਹ ਕਿਹਾ ਸੀ ਕਿ ਹੁਣ ਅਸੀਂ ਮੈਦਾਨ ਦੇ ਵਿੱਚ ਆ ਤੇ ਅਸੀਂ ਤਸ਼ੱਦਦ ਦੇ ਬਿਲਕੁਲ ਜਿਹੜਾ ਖਿਲਾਫ ਆ। ਤਾਂ ਅੱਜ ਕਾਲ ਜਿਹੜੀ ਦਿੱਤੀ ਸੀ, ਉਸ ਕਾਲ ਦੇ ਅ, ਤਹਿਤ ਜਿਹੜੀ ਆ ਅ, ਮੋਤੀ ਮਹਿਲ ਅੱਜ ਜਿਹੜਾ ਘੇਰਿਆ ਹੋਇਆ, ਕੈਪਟਨ ਅਮਰਿੰਦਰ ਸਿੰਘ ਦਾ ਘਰ ਆ ਜਿਹੜਾ ਇਹ ਘੇਰਿਆ ਹੋਇਆ। ਪੰਜਾਬ ਭਰ ਦੇ ਟੋਲ ਪਲਾਜ਼ੇ ਜਿਹੜੇ ਆ ਦੋ ਦਿਨ ਦੇ ਵਿੱਚ ਉਹ ਟੋਲ ਪਲਾਜ਼ੇ ਜਿਹੜੇ ਆ ਬੰਦ ਕੀਤੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਅ, ਯੂਨੀਅਨ ਉਗਰਾਹਾਂ ਦੇ ਜਿਹੜੇ ਵਲੰਟੀਅਰ ਨੇ ਉਹ ਵੱਡੀ ਗਿਣਤੀ ਦੇ ਵਿੱਚ ਹਾਲਾਂਕਿ ਅ, ਪਹੁੰਚੇ ਹੋਏ ਨੇ। ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਅ, ਕਿਸਾਨ ਜਿਹੜੇ ਨੇ ਉਹ ਬਾਰਡਰ ਦੀਆਂ ਸਰਹੱਦਾਂ ਦੇ ਉੱਪਰ ਜਿਹੜੇ ਹੈਗੇ ਨੇ ਉਹ ਬੈਠੇ ਨੇ। ਐਸਕੇਐਮ ਦੀ ਵੀ ਮੀਟਿੰਗ ਜਿਹੜੀ ਹੈਗੀ ਆ ਉਹ ਅੱਜ ਚੱਲ ਰਹੀ ਆ। ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਕਿਸਾਨਾਂ ਦੇ ਨਾਲ ਵੀ ਅੱਜ ਜਿਹੜੀ ਮੀਟਿੰਗ ਹੈਗੀ ਆ ਜਿਹੜੀ ਆ ਉਹ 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 ਚੱਲਣੀ ਅੱਜ ਵੀ ਮੀਟਿੰਗ ਆ। ਤਾਂ ਤਸਵੀਰਾਂ ਜਿਹੜੀਆਂ ਇਸ ਵਾਰੀ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਇੱਕ ਵਾਰੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਪਟਿਆਲਾ ਤੋਂ ਜਿਹੜੀਆਂ ਤਸਵੀਰਾਂ ਨੇ। ਕੀ ਕਹੋਗੇ ਬਾਪੂ ਜੀ, ਕੀ ਕਹੋਗੇ ਅੱਜ ਇੱਥੇ ਸੜਕਾਂ ਤੇ ਬੈਠੇ ਹੋ, ਕੀ ਕਹੋਗੇ ਅੱਜ ਸੜਕਾਂ ਤੇ ਬੈਠੇ ਹੋ, ਕੀ ਕਹੋਗੇ, ਕੀ ਕਹੋਗੇ ਜੀ ਅੱਜ ਸੜਕਾਂ ਤੇ ਬੈਠੇ ਹੋ, ਕੀ ਕਹੋਗੇ ਅੱਜ ਸੜਕਾਂ ਤੇ ਆਉਣਾ ਪੈ ਰਿਹਾ ਕਿਸਾਨਾਂ ਨੂੰ, ਮੁੜ ਤੋਂ ਇੱਕ ਵਾਰੀ ਦਿੱਲੀ ਗਏ ਫਿਰ ਸੜਕਾਂ ਤੇ ਬੈਠਣਾ ਪੈ ਰਿਹਾ, ਤਸ਼ੱਦਦ ਕਿਸਾਨਾਂ ਤੇ ਹੁੰਦਾ ਆ?
ਇਹ ਸਭ ਤੋਂ ਮਾੜਾ ਤਸ਼ੱਦਦ ਹੈ। ਮੋਦੀ ਸਰਕਾਰ ਤੋਂ ਵੱਧ ਕੋਈ ਮਾੜੀ ਸਰਕਾਰ ਨਹੀਂ ਆ ਸਕਦੀ, ਭ੍ਰਿਸ਼ਟ ਸਰਕਾਰ ਨਹੀਂ ਆ ਸਕਦੀ। ਸਾਰਿਆਂ ਤੋਂ ਵੱਧ ਜਾਂਦੀ ਕਰਪਸ਼ਨ ਇਹਦੇ ਰਾਜ 'ਚ ਹੈ। ਜੋ ਇਹ ਚੰਦਾ ਲੈ ਰਿਹਾ ਉਹ ਸਾਰਿਆਂ ਤੋਂ ਵੱਧ ਕਰਪਸ਼ਨ ਹੈ ਜੀ। ਵੱਡੇ ਸੰਤਗੜ੍ਹ ਤੋਂ ਲੈ ਕੇ ਆਪਦੇ ਝੋਲੀਆਂ ਭਰਦਾ, ਜਨਤਾ ਨੂੰ ਇਹ ਮਾਰ ਰਿਹਾ। ਜਨਤੇ ਨੇ ਸਾਰੀ ਜਨਤਾ ਜਾਣੀ ਦੀ ਵਿਹਲੀ ਕਰਕੇ ਬਹਾਤੀ, ਵੱਡਿਆਂ ਦੇ ਲੜ ਲਾਤੇ ਨੇ ਝੋਲੇ ਭਰਤੇ। ਜਿਹੜਾ ਅੱਜ ਅਡਾਨੀ ਉਸ ਵੇਲੇ ਦਾ ਛੇਵੇਂ ਸੌ ਨੰਬਰ ਤੇ ਦੀ, ਅੱਜ ਉਹ ਤੀਜੇ ਨੰਬਰ ਤੇ ਇਹਨੇ ਕਰੇ।
ਬਹੁਤੇ ਇਹ ਵੀ ਕਹਿੰਦੇ ਨੇ ਕਿ ਇੱਕ ਦਿੱਲੀ ਦੇ ਲਈ ਜਾਣਾ ਚਾਹੀਦਾ ਸੀ, ਜਿਹੜੇ ਕਿਸਾਨ ਨਹੀਂ ਗਏ ਦਿੱਲੀ ਕੇ ਉਹ ਪੰਜਾਬ 'ਚ ਬੈਠੇ ਕੀ ਕਰਦੇ ਨੇ? ਇੱਕ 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 ਤਬਕਾ ਇਹ ਵੀ ਕਹਿੰਦਾ ਆ।
ਕਹਿਣਾ ਤਾਂ ਸਭ ਕੁਝ ਕਹਿਣਾ ਕੀ ਜ਼ੋਰ ਲੱਗਦਾ ਕਹਿੰਦਾ ਅਸੀਂ ਸ਼ਾਂਤਮਈ ਆਪਦਾ ਉਹ ਕਰਾਂਗੇ ਅੰਦੋਲਨ, ਸਾਨੂੰ ਇਹ 'ਚ ਕੋਈ ਇਤਰਾਜ਼ ਨਹੀਂ। ਇਹਦੇ ਇੱਥੋਂ ਬੈਠੀ ਇਹਨੂੰ ਸਭ ਕੁਝ ਮਨਾਵਾਂਗੇ।
ਭਗਵੰਤ ਸਿੰਘ ਮਾਨ ਅੱਜ ਨਾਲ ਮੀਟਿੰਗਾਂ ਕਰਵਾ ਰਹੇ ਨੇ, ਪਰ ਕਿਸੇ ਵੇਲੇ ਭਗਵੰਤ ਸਿੰਘ ਮਾਨ ਦਾ ਵੀ ਇਹ ਬਿਆਨ ਆਇਆ ਸੀ ਕਿ ਕਿਸਾਨ ਆਗੂਆਂ ਨੂੰ ਕਿਸੇ ਵੇਲੇ ਲੋਕ ਨਹੀਂ ਲੱਭਿਆ ਕਰਨੇ ਜਿਸ ਤਰ੍ਹਾਂ ਦੇ ਨਾਲ ਇਹ ਸੜਕਾਂ ਜਾਮ ਕਰਦੇ ਆ।
ਇਹ ਤਾਂ ਕਹਿਣੀ ਹੁੰਦਾ ਹਰੇਕ ਲੀਡਰ ਨੇ, ਲੋਕ ਆਪਦੇ ਆਪਦੀ ਰੋਜੀ ਭਾਲਦੇ ਨੇ, ਨਾ ਕਿ ਸਰਕਾਰਾਂ ਤੋਂ ਝਾਕ ਕਰਦੇ ਨੇ। ਅਸੀਂ ਸਰਕਾਰਾਂ ਤੋਂ ਕੋਈ ਝਾਕ ਨਹੀਂ ਕਰਦੇ, ਅਸੀਂ ਰੋਜੀ ਆਪਦੀ ਆਪ ਤਿਆਰ ਕਰਨ ਵਾਲੇ ਹਾਂ। ਸਾਡੇ ਕੋਲ ਸਾਡੀ ਜ਼ਮੀਨਾਂ ਜਾਇਦਾਦਾਂ ਰਹਿਣਗੀਆਂ, ਅਸੀਂ ਰੱਖਾਂਗੇ। ਪਹਿਲਾਂ ਸਾਡੇ ਵਡੇਰਿਆਂ ਨੇ, ਬੰਦਾ ਸਿੰਘ ਬਹਾਦਰ ਨੇ ਰੱਖੀਆਂ ਨੇ, ਹੁਣ ਉਹ ਵੀ ਰਹਿਣਗੀਆਂ।
ਕੀ ਲੱਗਦਾ ਜੀ ਅਸਰ ਹੋਊਗਾ ਕੋਈ ਬੀਜੇਪੀ ਤੇ? ਕੀ ਲੱਗਦਾ ਅਸਰ ਹੋਊ, ਖਾਸ ਕਰ ਕੈਪਟਨ ਅਮਰਿੰਦਰ ਸਿੰਘ ਤੇ ਕੋਈ ਅਸਰ ਹੋਊਗਾ ਇਸ ਧਰਨੇ ਦਾ ਦੋ ਦਿਨ ਕਰ?
ਇਹ ਦੋ ਦਿਨਾਂ 'ਚ ਅਸੀਂ ਦੋ ਦਿਨ ਲਏ ਤੇ ਅਸੀਂ ਆਪਦਾ ਘਰ-ਬਾਰ ਛੱਡ ਕੇ ਉਰੇ ਬੈਠੇ ਹਾਂ। ਇਹ ਕੁਛ ਨਾ ਕੁਛ ਹੋ ਕੇ ਹੀ ਮਰੂ, ਹੋ ਕੇ ਲਵਾਂਗੇ, ਇੱਥੋਂ ਲਏ ਬਿਨਾਂ ਜਾਂਦੇ ਨਹੀਂ। ਅਸੀਂ ਆਪਦਾ ਘਰ-ਬਾਰ ਛੱਡੀ ਬੈਠੇ ਹਾਂ, ਤਾਂ ਹੀ ਬੈਠੇ ਹਾਂ ਵੀ ਅਸੀਂ ਲੈ ਕੇ ਜਾਵਾਂਗੇ। ਪਹਿਲਾਂ ਸਾਨੂੰ ਇਹਨਾਂ ਲਾਰਿਆਂ ਲਾਰਿਆਂ 'ਚ ਰੱਖਤਾ, ਹੁਣ ਲਾਰੇ ਲਾਉਣ ਦੇਣੇ। ਹੁਣ ਚਾਹੇ ਕੁਛ ਕਰ ਲੇ, ਕਿਸੇ ਨੂੰ ਪੁਲਿਸ ਲਾ ਦੇ ਤਾਂ ਲਾ ਦੇ, ਕੁਛ ਕਰ ਲੇ, ਉਹਨਾਂ ਚਿਰ ਅਸੀਂ ਪਿੰਡਾਂ ਹੀ ਛੱਡਦੇ।
ਪਰ ਇੱਕ ਤਬਕਾ ਇਹ ਵੀ ਕਹਿੰਦਾ, ਇੱਕ ਤਬਕਾ ਜਿਹੜਾ ਉਹ ਇਹ ਵੀ ਕਹਿੰਦਾ ਕਿ ਭਾਈ ਕਿਸਾਨ ਜਿਹੜੇ ਆ ਉਹ ਦਿੱਲੀ ਵੱਲ ਕੂਚ ਕਰ ਰਿਹਾ ਕੁਛ।
ਸਾਡਾ ਪਰਿਵਾਰ ਸਾਰੇ ਹੀ ਉਰੇ ਬੈਠਾ, ਘਰ ਘਰ ਦਾ ਬੱਚਾ ਬੱਚਾ ਬੈਠਾ ਹੈ, ਘਰੇ ਜਿੰਦੇ ਲਾਇਆ ਏ।
ਅੱਛਾ, ਜਿੰਦੇ ਲਾਏ?
ਹਾਂ, ਜਿੰਦੇ ਲਾ ਕੇ ਉਰੇ ਤਾਂ ਬੈਠਿਆ ਵੀ ਸਾਡਾ ਕੋਈ ਹੱਲ ਹੋਵੇ। ਜੇ ਹੱਲ ਨਹੀਂ ਹੋਊਗਾ ਫਿਰ ਇਹਨੂੰ ਪਤਾ ਹੀ ਹੋਵੇ ਕੀ ਬਣੂ। ਉਹ ਤਾਂ ਬਣਾਉਣ ਵਾਸਤੇ ਹੀ ਬੈਠੇ ਅਸੀਂ, ਇਹੋ ਜਿਹੀ ਕਹਾਣੀ ਨਹੀਂ ਵੀ ਅਸੀਂ ਵਗ ਜਾਂਗੇ, ਅਸੀਂ ਲੈ ਕੇ ਜਾਣਾ ਕੁਛ ਨਾ ਕੁਛ।
ਤੇ ਜੇ ਪੱਕਾ ਹੀ ਫਿਰ ਇੱਥੇ ਬੈਠਣਾ ਪੈ ਗਿਆ?
ਉਹ ਕੋਈ ਗੱਲ ਨਹੀਂ, ਉਹ ਸਾਨੂੰ ਸਾਡੇ ਵਾਸਤੇ ਕੋਈ ਗੱਲ ਨਹੀਂ। ਸਮਾਨ ਸਾਡੇ ਲਈ ਬਥੇਰਾ, ਰੋਟੀਆਂ, ਚਾਹਾਂ, ਸਭ ਕੁਝ ਸਾਡਾ ਆਹ ਲੰਗਰ ਚੱਲਦੇ ਰਹੇ, ਲੰਗਰ ਚੱਲਦੇ ਰਹੇ, ਇੱਥੇ ਵੀ ਬੈਠੇ ਖਾ ਸਕਦੇ ਹਾਂ। ਚਾਹੇ ਮਹੀਨਾ ਲੱਗ ਜੇ, ਦੋ ਮਹੀਨੇ ਲੱਗ ਜਾਣਾ, ਇਹਨੂੰ ਪੱਧਰ ਕਰਕੇ ਜਾਣਾ।
ਪਰ ਜਿਹੜੇ ਨੇਤਾ ਲੀਡਰ ਆ, ਉਹ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਬਿਨ ਮਤਲਬ ਤੋਂ ਧਰਨੇ ਲਾ ਲੈਂਦੇ, ਇਹਨਾਂ ਨੂੰ ਲੋਕ ਨਹੀਂ ਲੱਭਿਆ ਕਰਨੇ ਧਰਨੇ ਲਾਉਣ ਨੂੰ।
ਇਹ ਚਾਹੇ ਕੁਛ ਕਹੀ ਜਾਣ, ਇਹ ਲੋਕਾਂ ਨੇ ਆਪਦੀ ਗੱਲ ਕਰਨੀ ਆ, ਅਸੀਂ ਆਪਦੀ ਕਰਨੀ ਆ।
ਹਰੇਕ ਨੇ ਆਪਦੀ
ਲੋਕ ਸਾਡੇ ਨਾਲ ਹੀ ਨੇ, ਜੇ ਲੋਕ ਆਏ ਨੇ ਤਾਂ ਸਾਡਾ ਸਰੂ, ਤਾਂ ਹੀ ਇਕੱਠ ਹੋਊ।
ਇੱਕ ਦਿਨ ਇੱਕ ਦਿਨ ਇਹ ਵੀ ਜਿਹੜੇ ਕਹਿੰਦੇ ਨੇ ਨਾ ਬੰਦੇ ਨਹੀਂ ਲੱਭਣੇ, ਇਹਨਾਂ ਨੂੰ ਵੀ ਬੰਦੇ ਨਹੀਂ ਲੱਭਣੇ ਮਗਰ ਜੰਮੇ ਹੁਣ ਆਪਦੇ ਕੁੱਤੇ ਭਜਾਉਂਦੇ ਫਿਰਦੇ, ਇਹਨਾਂ ਨੂੰ ਕੋਈ ਭੱਜਣ ਨੂੰ ਮਿਲਣਾ ਨਹੀਂ, ਨਾ ਇਹਨਾਂ ਨੂੰ ਮਿਲੇ, ਇਹਨਾਂ ਨੂੰ ਵੋਟਾਂ ਪਾਉਣ ਨੂੰ ਕੋਈ ਬੰਦਾ ਆ। ਉਹ ਵੀ ਉੱਧਰ ਆਪਦਾ ਬੰਦਾ ਖੜਾ, ਉਸ ਨਾਲ ਆਪਦੇ ਪਿਆਰ ਨਾਲ ਕਰਨਗੇ। ਇਹਨਾਂ ਦੀ ਮਗਰ ਨਹੀਂ ਕੋਈ ਕੁਰਸੀਆਂ ਕਾਰਾਂ ਲੈ ਕੇ ਜੀਪਾਂ ਲੈ ਕੇ ਭੱਜੂ। ਹਾਂ, ਇਹ ਵੀ ਤੁਹਾਨੂੰ ਕਹਿੰਦੇ ਆ। ਇਹਨਾਂ ਦੀ ਮਗਰ ਵੀ ਜਿਹੜੇ ਭੱਜਣੇ ਕੌਲੀ ਚੱਟ ਨੇ, ਉਹ ਸਭ ਖੜ ਜਾਣਗੇ ਸਭ ਕੁਝ ਦੇਖ ਕੇ, ਜਦੋਂ ਭੁੱਖੇ ਮਰਨਗੇ। ਕਿੰਨਾ ਕੁ ਚਿਰ ਦੇ ਦੇਣਗੇ ਉਹਨਾਂ ਨੂੰ ਖਾਣ ਨੂੰ ਰੋਟੀਆਂ ਇਹ?
ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੋ, ਕਹਿੰਦੇ ਨੇ ਕਿ ਲੋਕਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਹੋ ਰਹੀ ਆ। ਤਾਂ ਲੋਕਾਂ ਦਾ ਕਹਿਣਾ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਜਾਣੀਆਂ ਨੇ, ਚਾਹੇ ਸਾਨੂੰ ਲੰਬੇ ਰੂਪ ਦੇ ਵਿੱਚ ਇੱਥੇ ਇੱਥੇ ਬੈਠਣਾ ਪਏ, ਚਾਹੇ ਸਾਨੂੰ ਕਿੰਨਾ ਸਮਾਂ ਵੀ ਜਿਹੜਾ ਹੈਗਾ ਇੱਥੇ ਬੈਠਣਾ ਪਏ, ਜੇ ਉਸ ਚੀਜ਼ ਦੀ ਕੋਈ ਦਿੱਕਤ ਨਹੀਂ, ਪਰ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਆ ਉਹ ਮਨਵਾ ਕੇ ਹੀ ਜਿਹੜਾ ਹੈਗਾ ਉਹ ਹੋਰ ਪਾਸੇ ਵੱਲ ਜਾਣਾ। ਤਾਂ ਹੋਰ ਵੀ ਲੋਕ ਇੱਥੇ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਜਿਹੜਾ ਹੈਗਾ ਉਹ ਵੀ ਕਰਾਂਗੇ।
ਵੀ ਨਹੀਂ ਮਰਵਾਉਣੇ, ਜਨਤਾ ਵੀ ਨਹੀਂ ਮਰਵਾਉਣੀ, ਵੀ ਅਸੀਂ ਨੇ ਮੋਰਚਾ ਵੀ ਜਿੱਤਣਾ।
ਹਾਂ ਹੂੰ
ਇਹਨਾਂ ਦੀ ਇਹ ਸੋਚ ਹੈ ਜੀ ਉਗਰਾਹਾਂ ਸਾਹਿਬ ਦੀ, ਬਿਲਕੁਲ ਵਧੀਆ ਸੋਚ ਹੈ ਜੀ, ਕਿਸੇ ਵਾਸਤੇ ਘਟੀਆ ਸੋਚ ਨਹੀਂ ਇਹਦੀ ਬਿਲਕੁਲ ਜੀ।
ਹੂੰ ਕਿਸੇ ਵਾਸਤੇ ਕਰੀ।
ਹਰੇਕ ਬੰਦੇ ਨੂੰ ਇਹ ਐਂ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਵੀ ਉੱਚਾ ਰਹਿ, ਅਸੀਂ ਤੈਨੂੰ ਕੋਈ ਨੀਵਾਂ ਝੁਕਾਉਣ ਨਹੀਂ ਆਏ ਹੈਂ ਜੀ, ਤੈਨੂੰ ਐ ਨਹੀਂ ਕਹਿਣ ਆਏ ਵੀ ਅਸੀਂ ਤਾਂ ਫਲਾਨੀ ਆਹ ਜਿੱਤ ਲਿਆ ਜੀ, ਤੁਸੀਂ ਇਹਦੇ ਨਾਲ ਜਾਣੋ ਹਟ ਜਾਓ, ਬਿਲਕੁਲ ਨਹੀਂ ਜੀ।
ਹਾਂ ਹਾਂ ਹੂੰ
ਇਹ ਤਾਂ ਇਹ ਕਹਿੰਦਾ ਵੀ ਇੱਕੋ ਹੀ ਲੜਾਈ ਹੈ ਆਪਣੀ, ਮਿਲ ਕੇ ਚੱਲੋ।
ਹਾਂ
ਜਦੋਂ ਸੰਯੁਕਤ ਮੋਰਚੇ ਦੀ ਕਾਲ ਆ ਗਈ ਜੀ, ਬਿਲਕੁਲ ਨਾ ਉਗਰਾਹਾਂ ਸਾਹਿਬ ਖੜੇ ਨਾ। ਪਰ ਇੱਕ ਗੱਲ ਹੈ ਜੀ, ਇਹਦੇ ਕਹੇ ਬਿਨਾਂ ਇੱਕ ਪੈਰ ਵੀ ਨਹੀਂ ਪਰਾਂ ਧਰਦੀ ਇਹਦੀ, ਜਿਹੜੀ ਇਹਦਾ ਕੇਡਰ ਹੈ ਇਹਦੇ ਹੁਕਮ 'ਚ ਚੱਲਦਾ ਜੀ, ਫੇਰ ਹੀ ਬੰਦਾ ਜਿੱਤ ਸਕਦਾ ਜੀ।
ਹੂੰ ਹਾਂ ਹੂੰ
ਜੇ ਤੁਸੀਂ ਹੁਣ ਇੱਧਰ ਦੀ ਹੋ ਗਿਆ ਬਾਈ, ਇੱਧਰ ਦੀ ਹੋ ਗਿਆ, ਕਿਵੇਂ ਜਿੱਤਾਂਗੇ ਆਪਾਂ ਜੀ?
ਹੂੰ ਤੁਸੀਂ ਤੁ- ਬਾਪੂ ਜੀ ਕਿਵੇਂ ਦੇਖਦੇ ਹੋ ਜਿਹੜਾ ਉੱਥੇ ਗੋਲੇ ਚੱਲੇ, ਕਿਸਾਨਾਂ ਦੇ ਉੱਤੇ ਹਮਲਾ ਹੋਇਆ?
ਕੋਈ ਬਿਲਕੁਲ ਜੀ।
ਅੱਥਰੂ ਗੈਸ ਦੇ ਗੋਲੇ ਚੱਲੇ ਜਿਹੜੇ,
ਉਹਦੀ ਨਿਖੇਧੀ ਕਰਦੇ ਹਾਂ ਜੀ ਅਸੀਂ।
ਹਾਂ
ਭਾਰਤ ਸਰਕਾਰ ਦੀ ਬਹੁਤ ਪੁੱਜ ਕੇ ਮਾੜੀ ਗੱਲ ਹੈ।
ਹਾਂ
ਅਸੀਂ ਕਿਹੜਾ ਦੂਜੇ ਚੀਨ ਦੇ ਅਸੀਂ ਨਹੀਂ, ਪਾਕਿਸਤਾਨ ਦੇ ਅਸੀਂ ਨਹੀਂ, ਅਸੀਂ ਭਾਰਤੀ ਹਾਂ, ਭਾਰਤੀ ਲੋਕਾਂ, ਕਿਸਾਨ ਲੋਕਾਂ।
ਹਾਂ ਹਾਂ ਹਾਂ
ਇਹ ਬਹੁਤ ਬਹੁਤ ਹੱਕ ਲੈਣ ਦਾ ਹਰੇਕ ਨੂੰ ਅਧਿਕਾਰ ਹੈ ਜੀ, ਸੰਘਰਸ਼ ਕਰਨ ਦਾ।
ਹਾਂ
ਕਿਹਨੂੰ ਅਧਿਕਾਰ ਨਹੀਂ ਹੈਗਾ? ਕੌਣ ਨਹੀਂ ਕਰ ਸਕਦਾ?
ਹਾਂ
ਕੀ ਗੱਲ ਕਰਨ ਨੂੰ ਸਾਨੂੰ ਤਾਂ ਚੀਨ ਦੀਆਂ ਕੰਧਾਂ ਵਾਂਗੂ ਕੰਧਾਂ ਕਰਦੇ। ਚੀਨ ਨੇ ਵੀ ਨਹੀਂ, ਪਾਕਿਸਤਾਨ ਨੇ ਵੀ ਨਹੀਂ, ਬਾਘਾ ਬਾਰਡਰ ਤੇ ਵੀ ਨਹੀਂ ਐ ਕਰਿਆ ਜਿਵੇਂ ਇਹਨਾਂ ਨੇ ਕਰਿਆ। ਇਹਨਾਂ ਨੂੰ ਦੇਣੀ ਪਊਗੀ ਜੀ ਇਹ ਭਾਰਤ ਸਰਕਾਰ ਨੂੰ।
ਤੁਹਾਡੇ ਆਗੂ ਤੇ ਜੋਗਿੰਦਰ ਉਗਰਾਹਾਂ ਤੇ ਮੈਂ ਪਹਿਲਾਂ ਵੀ ਸਵਾਲ ਪੁੱਛਿਆ ਵੀ ਇਹ ਉੱਠਦੇ ਆ ਵੀ ਇਹ ਗੱਦਾਰ ਹੈ, ਤੇ ਕਿਵੇਂ ਤੁਹਾਨੂੰ ਲੱਗਦਾ ਵੀ ਗੱਦਾਰ ਹੈ?
ਇਹ ਤਾਂ ਜੀ ਬਾਬੇ ਨਾਨਕ ਨੂੰ ਜੇਲ੍ਹਾਂ 'ਚ ਦੇ ਦਿੱਤੀ ਉਦੋਂ ਲੋਕਾਂ ਨੇ, ਔਰੰਗਜ਼ੇਬ ਨੇ, ਬਾਬਰ ਨੇ, ਦਸਵੇਂ ਪਾਤਸ਼ਾਹ ਨੂੰ ਔਰੰਗਜ਼ੇਬ ਨੇ ਜੇਲ੍ਹਾਂ 'ਚ ਦੇ ਦਿੱਤੀ।
ਹਾਂ ਹਾਂ
ਮੌਕੇ ਤੇ ਕਿਸੇ ਨੂੰ ਨਹੀਂ ਕੋਈ ਮੰਨਦਾ ਹੁੰਦਾ, ਮਗਰ ਉਹਨਾਂ ਦੀਆਂ ਜੋਤਾਂ ਦੇ ਆਪਣੀਆਂ ਮੜੀਆਂ ਤੇ ਜੋਤਾਂ ਲਾਉਣੇ ਪਾ, ਘਰ ਘਰ ਜੋਤ ਲੱਗਦੇ ਬਾਬੇ ਨਾਨਕ ਦੀ।
ਹਾਂ ਹਾਂ
ਮੌਕੇ ਤੇ ਕਿਉਂ ਨਹੀਂ ਮੰਨਿਆ ਲੋਕਾਂ ਨੇ? ਮੌਕੇ ਤੇ ਲੋਕਾਂ ਨੂੰ ਪਿੰਡ 'ਚ ਕੋਈ ਚੰਗਾ ਬੰਦਾ ਪਿੰਡ 'ਚ ਹੋਵੇ, ਮੌਕੇ ਤੇ ਉਹਨੂੰ ਵੀ ਨਹੀਂ ਮੰਨਦੇ ਹੁੰਦੇ, ਕਦੇ ਵੀ ਨਹੀਂ ਮੰਨਦੇ ਹੁੰਦੇ, ਸਮਾਜ ਸੇਵੀ ਕੰਮ ਕੋਈ ਕਰਦਾ ਹੋਵੇ।
ਹਾਂ ਹਾਂ।
ਇਹ ਮੌਕੇ ਤੱਕ ਇਦਾਂ ਦੀਆਂ ਵੀ ਖਬਰਾਂ ਆ ਰਹੀਆਂ ਕਿ ਬਹੁਤੇ ਲੋਕ ਛੱਡ ਕੇ ਵੀ ਹੋਰਨਾਂ ਯੂਨੀਅਨ ਚ ਜਾਵੇ ਕਿ ਭਾਈ ਇਸ ਤਾਂ ਸ਼ੰਭੂ ਜਾਣਾ, ਬਹੁਤੇ ਛੱਡ ਕੇ ਵੀ ਤੁਰ ਗਏ।
ਦੇਖੋ ਜੀ, ਅਧਿਕਾਰ ਹੈ ਕਿਸੇ ਨੂੰ, ਹਰੇਕ ਨੂੰ ਅਧਿਕਾਰ ਹੈ, ਜਾ ਸਕਦਾ।
ਹੂੰ
ਜੇ ਕੋਈ ਪਿੰਡ ਦੀ ਇਕਾਈ ਮੰਨੇ ਵੀ ਅਸੀਂ ਜਾਣਾ, ਜਾ ਸਕਦਾ, ਉਹ ਕਿਸੇ ਨੂੰ ਰੋਕ ਨਹੀਂ ਕਿਸੇ ਦੀ ਹੈਗੀ।
ਹੂੰ ਹੂੰ
ਫਿਰ ਇਸ ਤਰ੍ਹਾਂ ਦਾ ਕੋਈ ਬੰਜਸ ਵੀ ਨਹੀਂ ਕਿ ਸਾਡੇ ਪਿੰਡੋਂ ਕੋਈ ਵੀ ਨਹੀਂ ਗਿਆ ਜੀ।
ਤੁਹਾਡੇ ਪਿੰਡੋਂ ਕਿੰਨੇ ਕੁ ਛੱਡ ਕੇ ਗਏ ਆ? ਹਾਂ।
ਆਹ ਖੜੇ ਸਾਡੀ ਤਾਂ ਕੈਂਟਰ ਭਰ ਕੇ ਆਏ ਅਸੀਂ ਦੋਵੇਂ ਬੱਸਾਂ ਦਾ, ਜਖੇਪਲ ਤੋਂ ਆਏ ਅਸੀਂ, ਅੰਬਲਬਾਦ ਤੋਂ।
ਹੂੰ
ਇੰਨਾ ਭਰੋਸਾ ਕਿਉਂ ਜੋਗਿੰਦਰ ਉਗਰਾਹਾਂ ਤੇ? ਇਹੋ ਜੀ ਕਿਹੜੀ ਗੱਲ ਜਿਹੜੀ ਬਾਹਲੀ ਚੰਗੀ ਲੱਗਦੀ ਐਡਾ ਭਰੋ?
ਦਾਦਾ ਜੀ, ਮੈਂ ਜੋਗਿੰਦਰ ਉਗਰਾਹਾਂ ਦੇ ਦੋ ਰੁਪਈਆਂ ਦੀ ਮੈਂਬਰਸ਼ਿਪ ਤੋਂ ਨਾਲ ਚੱਲਿਆ ਹੋਇਆ ਮੈਂ।
ਹੂੰ
ਸਾਡੀ ਬੱਟ ਨਾਲ ਬੱਟ ਹੈ ਉਗਰਾਹਾਂ ਤੇ ਜਖੇਪਲ ਦੀ, ਇਕੱਠੀ ਬੱਟਾਂ ਇੱਕੋ ਹੀ ਗੱਲ ਆ, ਇਕੱਠੇ ਖੇਤ ਨਾ।
ਹੂੰ
ਇਹ 'ਚ ਇੱਕ ਗੁਣ ਹੈ ਜੀ, ਪੱਥਰ ਨੂੰ ਪਾਣੀ 'ਚ ਡੇਗ ਦਿਓ, ਸਮੁੰਦਰ 'ਚ ਡੇਗ ਦਿਓ, ਜਦੋਂ ਮਰਜ਼ੀ ਕੱਢ ਲਿਓ, ਸਮੁੰਦਰ 'ਚੋਂ ਪੱਥਰ ਹੀ ਨਿਕਲੂਗਾ।
ਹੂੰ ਹੂੰ
ਜਿਹੜੀ ਗੱਲ ਇਹਨੇ ਮੂੰਹ 'ਚੋਂ ਕਹਿਤੀ ਉਹੀ ਪਗਾਊਗਾ। ਸਰਕਾਰਾਂ ਨੇ ਬੜਾ ਜ਼ੋਰ ਲਾ ਲਿਆ, ਨੀਮਾ ਝੁਕਾ ਝੁਕਾ, ਜਥੇਬੰਦੀਆਂ ਨੇ ਬੜਾ ਜ਼ੋਰ ਲਾ ਲਿਆ। ਐਂ ਤਾਂ ਮਨਜੀਤ ਨੇਰ ਵੀ ਨੂੰ ਨਿੰਦਾ ਹੁੰਦਾ ਸੀਗਾ ਪਹਿਲਾਂ, ਅਸੀਂ ਤਾਂ ਉਹ ਵੀ ਕਢਾ ਕੇ ਲਿਆਂਦਾ, ਖੁਦੇ ਆਪ ਗਿਆ ਦੀ ਝੰਡਾ ਲੈ ਕੇ ਵੀ ਇਸੇ ਝੰਡੇ ਨਾਲ ਮੈਂ ਅੰਦਰ ਕਰਦਾ, ਇਸੇ ਨਾਲ ਮੈਂ ਬਾਹਰ ਲਿਆਂਦਾ ਵੀ ਹੈ।
ਹੂੰ ਹੂੰ
ਤੁਹਾਨੂੰ ਤੁਹਾਡੇ ਸਾਹਮਣੇ ਆ ਗੱਲ।
ਹਾਂ
ਜੋਗਿੰਦਰ ਉਗਰਾਹਾਂ 'ਚ ਬੜਾ ਗੁਣ ਹੈ, ਨਾ ਡਰਿਆ ਨਾ ਡਰੇਗਾ।
ਹੂੰ।
ਇੰਨਾ ਭਰੋਸਾ ਸਾਨੂੰ, ਜਦੋਂ ਕਹੂ ਉਦੋਂ ਜਾਵਾਂਗੇ, ਜਦੋਂ ਨਹੀਂ ਕਹੂ ਉਦੋਂ ਨਹੀਂ ਜਾਵਾਂਗੇ।
ਨਹੀਂ ਜਾਵਾਂਗੇ। ਕੀ ਲੱਗ ਰਿਹਾ ਜੀ ਜਿਹੜਾ ਉੱਥੇ ਹਮਲੇ ਹੋਏ, ਜਿਹੜਾ ਕੰਮ ਚੱਲ ਰਿਹਾ, ਹੁਣ ਤੁਸੀਂ ਇੱਥੇ ਬੈਠੇ ਹੋ, ਵਿਰੋਧ ਕਰ ਰਹੇ ਹੋ, ਇਹ ਵੀ ਇੱਕ ਸਵਾਲ ਉੱਠਦਾ ਵੀ ਤੁਸੀਂ ਸ਼ੰਭੂ ਕਿਉਂ ਨਹੀਂ ਜਾਂਦੇ?
ਜਿਹੜੀਆਂ ਗੋਲੀਆਂ ਵੱਜੀਆਂ ਨੇ।
ਅਸੀਂ ਜੀ ਬਹੁਤ ਨਿਖੇਧੀ ਕਰਦੇ ਜਿਹੜੀਆਂ ਗੋਲੀਆਂ ਚੱਲੀਆਂ ਨੇ, ਇਸ ਕਰਕੇ ਜੋ ਸਾਨੂੰ ਸੰਯੁਕਤ ਮੋਰਚੇ ਦੀ ਕਾਲ ਆਊ ਅਸੀਂ ਉੱਥੇ ਜਾਵਾਂਗੇ।
ਹਾਂ ਹੂੰ
ਪਰ ਜਿਹੜੀਆਂ ਇਹ ਗੱਲਾਂ ਉਡਾ ਰੱਖੀਆਂ ਨੇ ਵੀ ਉਧਰ ਵਾਗੇ ਜੀ ਛੱਡ ਕੇ ਕੋਈ ਉਧਰ ਨਹੀਂ ਗਿਆ, ਜੇ ਦੋ ਬੰਦੇ ਪੁੱਛਦੇ ਤਾਂ ਚਾਰ ਆਉਂਦੇ ਨੇ, ਜੇ ਅਸੀਂ ਚਾਰ ਪੁੱਛਦੇ ਤਾਂ ਅੱਠ ਆਉਂਦੇ ਨੇ।
ਹੂੰ ਹੂੰ
ਕੋਈ ਸਾਡੇ ਤੇ ਇਸ ਗੱਲ ਦਾ ਅਸਰ ਨਹੀਂ ਪਿਆ, ਪਰ ਜਦੋਂ ਕੋਈ ਸਾਨੂੰ ਸੱਦਾ ਜਾਏ ਜਾਊਗਾ ਅਸੀਂ ਜਾਵਾਂਗੇ ਬਿਲਕੁਲ।
ਹੂੰ
ਅਸੀਂ ਸਰਕਾਰ ਦੀ ਬਹੁਤ ਨਿਖੇਧੀ ਕਰਦੇ ਹਾਂ, ਸਾਡੇ ਕਿਸਾਨਾਂ ਤੇ ਗੋਲੇ ਡੇਗੇ ਨੇ।
ਹੂੰ
ਅੱਛਾ, ਉਹਨਾਂ ਨੇ ਮਿਰਚਾਂ ਪਾਣੀ 'ਚ ਪਾ ਕੇ ਅੱਖਾਂ 'ਚ ਪਾਈਆਂ ਨੇ, ਮੁੰਡੇ ਦੀਆਂ ਅੱਖਾਂ ਚਲੀਆਂ ਗਈਆਂ।
ਹੂੰ।
ਅਸੀਂ ਫੁੱਲ ਨਿਖੇਧੀ ਕਰਦੇ ਹਾਂ, ਅਸੀਂ ਸੰਯੁਕਤ ਮੋਰਚਾ ਉਹਨਾਂ ਦੀ ਹਮਾਇਤ ਤੇ ਖੜਾ, ਅਸੀਂ ਭੱਜਾਂਗੇ ਨਹੀਂ।
ਡਟ ਡਟ ਕੇ ਖੜੇ, ਬਿਲਕੁਲ।
ਤਾਂ ਤਸਵੀਰਾਂ, ਇੱਕ ਬੜੀ ਖੂਬਸੂਰਤ ਤਸਵੀਰ ਤੁਹਾਨੂੰ ਜਿਹੜੀ ਆ ਉਹ ਦਿਖਾ ਦਈਏ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਵੀ ਇਸ ਵੇਲੇ ਕਿਸਾਨੀ ਧਰਨੇ ਦੇ ਉੱਪਰ ਪਹੁੰਚੇ ਆ।
ਜਿਹੜਾ ਉੱਥੇ ਵਾਪਰਿਆ ਸ਼ੰਭੂ ਬਾਰਡਰ ਦੇ ਉੱਤੇ ਗੋਲੀਆਂ ਚੱਲੀਆਂ, ਜਿਸ ਤਰੀਕੇ ਨਾਲ ਹਮਲੇ ਹੋਏ ਆ, ਤਾਂ ਉਹਨੂੰ ਉਹਨੂੰ ਕਿਵੇਂ ਦੇਖਦੇ ਹੋ?
ਹੂੰ
ਵੀਰ ਜੀ, ਉਹਨੂੰ ਬਹੁਤ ਮੰਦਭਾਗਾ ਕਿਹਾ ਜਾਂਦਾ ਹੈਗਾ।
ਹੂੰ
ਹਾਂਜੀ, ਬਹੁਤ ਕਿਸਾਨਾਂ ਤੇ ਬੁਰਾ ਹਾਲ ਕੀਤਾ ਉਹਨਾਂ ਨੇ, ਗੋਲੀਆਂ ਵਗਾਈਆਂ ਨੇਗੀਆਂ, ਗੋਲੇ ਵਗਾਏ ਨੇਗੇ, ਬਹੁਤ ਮੰਦਭਾਗਾ ਕਹਿੰਦੇ ਅਸੀਂ ਉਹਨਾਂ ਨੂੰ।
ਪੂਰਾ
ਇਹ ਕਿਸਾਨਾਂ ਨਾਲ ਇਹ ਨਹੀਂ ਕਰਨਾ ਚਾਹੀਦਾ।
ਇਹ ਬੱਚੇ ਨੂੰ ਕਿਵੇਂ, ਇਹ ਕਿਵੇਂ ਤੁਸੀਂ ਬੱਚੇ ਨੂੰ ਕਿਵੇਂ ਨਾਲ ਲੈ ਆਏ?
ਬੱਚੇ ਨੂੰ ਵੀ ਨਾਲ ਹੀ ਖਿਆਈ ਹੈ ਜੀ।
ਹਾਂ।
ਮਾਂ ਪਿਓ ਦੇ ਨਾਲ ਬੱਚੇ ਨੂੰ ਖਿਆਈ ਹੈ।
ਹਾਂ, ਇਹਨੂੰ ਹੁਣੇ ਤੋਂ ਸਿਖਾਉਣਾ ਵੀ ਕਿ
ਬੱਚੇ ਹੁਣ ਤਾਂ ਸਿਖਾਉਂਦੇ ਆਗੇ ਵੀ ਤਕੜਾ ਹੋ ਕੇ ਰਹੀ, ਤਾਂ ਹੁਣੇ ਤੋਂ ਸਿਖਾਉਂਦੇ ਆ।
ਹਾਂ ਬਈ ਵੀ ਧਰਨਿਆਂ ਦੇ ਧਰਨੇ ਜੀ ਸਭ ਕੁਝ ਮਿਲੂ।
ਹਾਂ, ਧਰਨੇ ਸਭ ਕੁਛ ਹੈਗਾ।
ਕਿਹੜੇ ਕਿਹੜੇ ਪਿੰਡ ਤੋਂ, ਕਿਹੜਾ ਪਿੰਡ ਹੈ ਤੁਹਾਡਾ?
ਕਲੋਈ ਤੋਂ, ਕਲੋਈ ਤੋਂ।
ਕਲੋਈ ਤੋਂ। ਕਿਵੇਂ ਕਿਵੇਂ ਦੇਖਦੇ ਹੋ ਵੀ ਜਿਹੜੀ ਆਹ ਚੀਜ਼ ਸਾਰਾ ਹੋਇਆ ਤੇ ਘਟਨਾਕ੍ਰਮ ਜਿਹੜਾ ਹੁੰਦਾ, ਅਥਰੂ ਗੈਸ ਦੇ ਗੋਲੇ ਚਲਾਏ ਗਏ, ਨੱਥੇ ਨਿਹੱਥੇ ਕਿਸਾਨਾਂ ਤੇ ਹਮਲਾ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੀ ਜਾਂਦੇ ਆ ਜੀ, ਬਸ ਦੁਖੀ ਕਰ ਛੱਡਿਆ ਬਹੁਤ ਜ਼ਿਆਦੇ। ਜਾਂ ਸਾਡੀ ਜ਼ਮੀਨ ਮਾਂ ਖੋ ਰਿਹਾ ਹੈਗਾ ਦੂਤੋਂ ਦੀ, ਹੋਰ ਕੀ ਹੈਗਾ।
ਹੂੰ
ਇੱਕ ਇੱਕ ਹੋਰ ਗੱਲ ਉੱਠ ਰਹੀ ਹੈ ਜੀ, ਬੜਾ ਚਰਚਾ ਚੱਲ ਰਹੀ ਹੈ, ਸ਼ਾਇਦ ਤੁਸੀਂ ਮੋਬਾਈਲ ਦੇਖਦੇ ਆ ਕਿ ਪਤਾ ਨਹੀਂ ਨਹੀਂ, ਪਰ ਮੋਬਾਈਲਾਂ ਤੇ ਇਹ ਗੱਲ ਚੱਲਦੀ ਵੀ ਉਗਰਾਹਾਂ ਗਦਾਰ ਹੈ, ਲੋਕ ਇਹਨੂੰ ਛੱਡ ਛੱਡ ਜਾਈ ਜਾਂਦੇ।
ਨਹੀਂ ਜੀ।
ਉਗਰਾਹਾਂ ਵਰਗਾ ਬੰਦਾ ਨਹੀਂ ਬਣਨਾ ਮੁਸ਼ਕਲ, ਬਹੁਤ ਵਧੀਆ ਬੰਦਾ ਉਹ ਉਗਰਾਹਾਂ ਵਾਲਾ।
ਹੂੰ
ਹੂੰ
ਉਹ ਸੋਚ ਸਮਝ ਕੇ ਚੱਲ ਰਿਹਾ, ਸੋਚ ਸਮਝ ਕੇ
ਹੂੰ
ਤੁਸੀਂ ਮਾਈਆਂ ਮਾਈਆਂ ਬਹੁਤ ਆਉਂਦੀਆਂ, ਮਾਈਆਂ ਦਾ ਕੀ ਕਾਰਨ ਹੈ ਜਥੇਬੰਦੀ 'ਚ?
ਚੱਲ। ਮਾਈਆਂ ਦਾ ਜਦੋਂ ਸਾਡੇ ਜ਼ਮੀਨਾਂ ਖੋਹ ਲਈਆਂ, ਅਸੀਂ ਕਿੱਥੇ ਜਾਵਾਂਗੇ?
ਹੂੰ
ਕਿੱਥੇ ਜਾਵਾਂਗੇ ਅਸੀਂ? ਸਾਡਾ ਹੱਲ ਦੱਸੋ। ਪਹਿਲਾਂ ਅਸੀਂ ਊਂ ਕਮਾਈਆਂ ਕਰ ਲਈਆਂ, ਹੁਣ ਸਾਨੂੰ ਊਂ ਬ- ਜ਼ਮੀਨਾਂ ਚੋਂ ਡੱਕਰ ਨੂੰ ਫਿਰਦੇ ਨੇ, ਅਸੀਂ ਜਾਵਾਂਗੇ ਕਿੱਥੇ?
ਹੂੰ ਹੂੰ
ਸਾਡਾ ਹੱਲ ਨਹੀਂ ਨਾ ਕੋਈ ਉਗਰਾਹਾਂ ਵਾਲੇ ਤੋਂ ਬਿਨਾ, ਇਹੀ ਕਰੂ ਕੋਈ ਹੱਲ ਸਾਡਾ।
ਹੂੰ ਇਹੀ ਹੈ।
ਜੇ ਕੱਲ Joginder Ugrahan ਨੇ ਕਹਿੰਦਾ ਫਿਰ ਚੱਲੀਏ ਦਿੱਲੀ, ਫਿਰ ਫਿਰ ਵੀ ਤਿਆਰ?
ਚੱਲਾਂਗੇ, ਚੱਲਾਂਗੇ ਦਿੱਲੀ। ਪਹਿਲਾਂ ਵੀ ਗਿਆ ਨਾ ਦਿੱਲੀ, ਫੇਰ ਦੱਸੋ।
ਹੂੰ
ਹੂੰ
ਅਸੀਂ ਜਵਾਬ ਨਹੀਂ ਦਿੰਦੇ, ਜਿੱਥੇ ਮਰਜ਼ੀ ਲੈ ਜਾਣਾ ਉਗਰਾਹਾਂ ਵਾਲੇ ਸਰ।
ਹੂੰ
ਵੀ ਅਸੀਂ ਆਪਦੇ ਬੱਚਿਆਂ ਦਾ ਭਵਿੱਖ ਬਚਾਉਣਾ ਹੈ। ਕੱਲੇ ਕੱਲੇ ਬੱਚੇ ਨੇ, ਕੀ ਖਾਣਗੇ?
ਹੂੰ
ਦਿਹਾੜੀ ਨਹੀਂ ਹੋਣੀ ਸਾਤੋਂ।
ਹੂੰ
ਵੀ ਅਸੀਂ ਇੰਨਾ ਕਹਿ ਕਹਿਣਾ ਵੀ ਇਹਦਾ ਧੰਨਵਾਦ ਹੈ ਉਗਰਾਹਾਂ ਵਾਲੇ ਦਾ।
ਜੀ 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 ਜੀ।
ਹਾਂ।
ਤਾਂ ਪਿੱਛੇ ਵੀ ਕਿਸਾਨ
ਤਸਵੀਰਾਂ ਜਿਹੜੀਆਂ ਹੋਰ ਵੀ ਤੁਹਾਡੇ ਨਾਲ ਇੱਥੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਇੱਕ ਵਾਰੀ ਮੈਂ ਫਿਰ ਦੱਸ ਦੇਵਾਂਗੇ, ਪਟਿਆਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਉਂਕਿ ਇੱਕ ਪਾਸੇ ਗੱਲ ਇਹ ਚੱਲ ਰਹੀ ਸੀ ਕਿ ਇੱਕ ਤਬਕਾ ਇਹ ਕਹਿੰਦਾ ਸੀ ਕਿ ਜੋਗਿੰਦਰ ਸਿੰਘ ਉਗਰਾਹਾਂ ਕਿਉਂ ਨਹੀਂ ਪਹੁੰਚ ਰਹੇ, ਤਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਲੋਕਾਂ ਤੋਂ ਸਵਾਲ ਲੈਣ ਦੀ, ਜਿਹੜੇ ਉਹਨਾਂ ਦੇ ਪ੍ਰਸ਼ੰਸਕ ਨੇ, ਜਿਹੜੇ ਉਹਨਾਂ ਦੇ ਵਲੰਟੀਅਰ ਨੇ, ਉਹਨਾਂ ਤੋਂ ਸਵਾਲ ਲੈਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਉਹ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕਰ ਰਹੇ ਹਾਂ ਕਿ ਆਖਿਰ ਕਿ ਕਿਉਂ ਇੰਨੀ ਪਸੰਦ ਜਿਹੜਾ ਹੈਗਾ ਜੋਗਿੰਦਰ ਸਿੰਘ ਉਗਰਾਹਾਂ ਨੂੰ ਕਿਹੜੀ ਗੱਲ ਤੋਂ ਇੰਨਾ ਜਿਹੜਾ ਪਸੰਦ ਕੀਤਾ ਜਾ ਰਿਹਾ, ਕਿਉਂ ਕਰਦੇ ਨੇ ਜੀ?
ਤਾਂ
ਜੀ ਅੱਜ ਅੱਜ ਇੱਥੇ ਆਏ ਹੋ, ਜਿਵੇਂ ਕਈ ਇਹ ਵੀ ਕਹਿੰਦਾ ਕਿ ਜੋਗਿੰਦਰ ਉਗਰਾਹਾਂ ਭਾਈ ਉੱਥੇ ਨਹੀਂ ਪਹੁੰਚਦੇ ਜੋਗੀ, ਕਿਉਂ?
ਹਾਂਜੀ ਹਾਂਜੀ, ਉਹ ਦੇਖੋ ਜੀ, ਉਹਨਾਂ ਦਾ ਫੈਸਲਾ ਜਦ ਹੋਊਗਾ ਉਦੋਂ ਜਾਵਾਂਗੇ।
ਹੂੰ ਹੂੰ
ਉਹਨਾਂ ਦਾ ਫੈਸਲਾ ਜਦ ਹੋ ਜਾਊਗਾ, ਸਾਨੂੰ ਆ ਜਾਊਗਾ ਕਾਲ ਆ ਜਾਊ, ਅਸੀਂ ਜਾਵਾਂਗੇ ਉਦੋਂ।
ਹੂੰ ਬੜੇ ਗਲਤ ਵੀ ਬੋਲੀ ਜਾਂਦੇ ਆ, ਬਹੁਤ ਕੁਝ ਕਹੀ ਜਾਂਦੇ।
ਉਹ ਤਾਂ ਵੀ ਫਿਰ ਲੋਕ ਨੇ, ਲੋਕ ਤਾਂ ਜੋ ਮਰਜ਼ੀ ਬੋਲ ਸਕਦੇ ਨੇ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ?
ਹੂੰ ਹੂੰ ਜਿਹੜੇ ਜਿਹੜੇ ਗੋਲੇ ਗੋਲੇ ਚੱਲੇ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਆਪਾਂ ਨਾ ਬੋਲੀਏ ਕਿਸੇ ਨੂੰ ਗਲਤ।
ਅਥਰੂ ਗੈਸ ਦੇ ਗੋਲੇ ਕਰਨ ਤੇ ਕਿਸਾਨਾਂ।
ਮੋਦੀ ਨੇ ਗੋਲੇ ਚਲਾਣੇ ਨੇ ਹਲੇ, ਹਾਲ ਸਾਡਾ ਇਕੱਠ ਘੱਟ ਹੈ।
ਹਾਂ, ਹੂੰ
ਜਦੋਂ ਪੂਰਾ ਇਕੱਠ ਹੋ ਗਿਆ ਫਿਰ ਨਹੀਂ ਚੱਲਣਗੇ ਗੋਲੇ, ਫਿਰ ਨਹੀਂ ਚੱਲਦੇ।
ਫੇਰ ਨਹੀਂ ਚੱਲਦੇ? ਕਿਉਂ ਫੇਰ ਕਿਉਂ ਨਹੀਂ ਚੱਲਦੇ?
ਫਿਰ ਉਹਨੂੰ ਪਤਾ ਲੱਗ ਜੂ ਵੀ ਆ ਗਿਆ ਹਜੂਮ।
ਅੱਛਾ,
ਤੁਹਾਨੂੰ ਪਤਾ ਕੋਈ ਅੜਦਾ ਕੁਛ ਨੇਰੀ ਮੂਹਰੇ?
ਕਿ ਡਰ ਲੱਗਦਾ?
ਕੁਛ ਨਹੀਂ ਅੜਦਾ ਹੈਗਾ। ਜਦ ਨੇਰੀ ਆਉਂਦੀ ਹੈ ਨਾ, ਉਦੋਂ ਸਭ ਕੁਝ ਝੜ ਜਾਂਦਾ ਹੈ।
ਹਾਂ, ਉਹ ਕਹਿੰਦੇ ਐਤਕੀ ਤਾਂ ਬੈਰੀਕੇਡ ਬਹੁਤ ਵੱਡੇ ਵੱਡੇ ਲਾਈ ਬੈਠਿਆ ਸੀ।
ਜਿੰਨੇ ਮਰਜ਼ੀ ਲਾ ਲੈਣ, ਕੋਈ ਬਾਤ ਨਹੀਂ ਬੈਰੀਆਂ ਨੂੰ, ਕੋਈ ਗੱਲ ਹੀ ਨਹੀਂ ਹੈਗੀ।
ਹਾਂ,
ਤੂੰ ਦੇਖਦਾ ਜਾ ਕੀ ਬਣਦਾ।
ਸਾਰੇ ਪੱਟੇ ਨੇ ਕਿਉਂ ਬਾਪੂ? ਸਾਰੇ ਪੱਟੇ ਨੇ ਜੋ ਸਾਰੇ ਬਾਗੇ ਪੱਟੇ ਜਾਣਗੇ ਸਾਰੇ, ਜੋ ਸਾਰੇ ਬਾਗੇ।
ਹਾਂਜੀ ਹਾਂਜੀ, ਇਹ ਸਾਰੇ ਪੱਟੇ ਜਾਣਗੇ, ਪਰਾਂ ਮਾਰਾਂਗੇ ਭਗਾ ਕੇ।
ਹਾਂ ਹਾਂ, ਉਹ ਕਹਿੰਦੇ ਬਹੁਤ ਵੱਡੇ ਵੱਡੇ ਲਾਇਆ ਐਤਕੀ।
ਹਾਂ, ਕਿੰਨੀ ਲਾ ਦੇਣ ਮਸ਼ੀਨਾਂ ਹੋਰ ਲਿਆਵਾਂਗੇ, ਵੱਡੀਆਂ ਮਸ਼ੀਨਾਂ, ਜੇ ਬੀ ਸੀ।
ਹਾਂ, ਹੂੰ ਹੂੰ ਹੂੰ
ਇਹਨਾਂ ਦਾ ਇਹਨਾਂ ਨੂੰ ਤਾਂ ਤਕੜੀਆਂ ਨੇ।
ਹੂੰ ਤੇ ਨਿਹੱਥਿਆਂ ਤੇ ਗੋਲੇ ਚਲਾਤੇ, ਉਹਨੂੰ ਕਿਵੇਂ ਦੇਖਦੇ ਹੋ? ਨਿਹੱਥਿਆਂ ਤੇ ਗੋਲੇ ਗੋਲੇ ਚਲਾਤੇ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਵੀਰੇ, ਹੋਰ ਗੱਲ ਹੈ, ਲੋਕਾਂ ਮੂਹਰੇ ਤਾਂ ਕੋਈ ਚੀਜ਼ ਨਹੀਂ ਹੈਗੀ। ਜਿਹੜੀ ਉਗਰਾਹਾਂ ਪਾਰਟੀ ਹੈ, ਇਹ ਕਾਮਰੇਡਾਂ ਦੀ ਸੋਚ ਆ, ਆਪਕੀ ਵੱਖਰੀ ਸੋਚ ਹੈ। ਜਿਹੜੇ ਵੀ ਸੰਘਰਸ਼ ਲੜੇ ਨੇ ਨੇ ਆਪਕੇ ਸਿਰ ਕੇ ਲ- ਲੜੇ ਨੇ, ਕਿਸੇ ਜਥੇਬੰਦੀ ਨੂੰ ਕਿਹਾ ਨਹੀਂ ਹੈਗਾ ਵੀ ਸ- ਸਾਡੇ 'ਚ ਸਹਿਮਤ ਹੋ, ਵੀ ਸਾਡੀਆਂ ਪੱਖਾਂ ਪੂਰੋ। ਇਹਨੇ ਤਾਂ ਆਪਦੀ ਕਾਮਰੇਡੀ ਦੇ ਹਿਸਾਬ ਨਾਲ, ਆਪਦੇ ਜਵਾਬ ਸਵਾਬ ਦੇ ਹਿਸਾਬ ਨਾਲ ਜਾਣਾ ਹੈ। ਹੁਣ ਬਾਦਲ ਦੇ ਮੋ- ਮੋਟਰਾਂ ਦੇ ਬਿੱਲ ਮਾਫ ਕਰੇ ਤੇ ਉਹਦੇ ਸੱਤਰ ਮੋਟਰਾਂ ਦੀਆਂ ਖੇਤ 'ਚ। ਕੈਪਟਨ ਨੇ ਆ- ਅਹ ਕਹਿੰਦਾ ਖੁੰਡੇ ਨਾਲ ਬਿੱਲ ਭਰਾਉਂਗਾ ਮੈਂ, ਕਹਿੰਦਾ ਸਾਡੇ ਕਿਸਾਨਾਂ ਨੇ ਜੇਲ੍ਹਾਂ ਵੀ ਖੱਟੀਆਂ ਨੇ, ਪਰ ਜੇ ਖੁੰਡੇ ਨਾਲ ਤਾਂ ਕੋਈ ਬਿੱਲ ਨਹੀਂ ਭਰਾਇਆ ਗਿਆ। ਹੁਣ ਭਗਵੰਤ ਮਾਨ ਨੇ ਛੇ ਸੌ ਯੂਨਿਟ ਮਾਫ ਕਰਤੀ, ਉਹ ਆਪਦੀ ਵੋਟਾਂ ਕੇ ਸੁੱਖ ਸਵਾਦ ਕੇ ਮਾਰੇ ਨੇ ਛੇ ਸੌ ਯੂਨਿਟ ਮਾਫ ਕਰੀ ਹੈ। ਮੇਰਾ ਪਿੰਡ ਢੀਂਡਸੇ ਹੈ, ਜਿੱਥੇ ਮੈਂ ਕੁੰਡੀ ਲਾਤੀ, ਇਹ ਨਹੀਂ ਪਤਾ ਮਹੀਨਾ ਨਾ ਤਾਰਾਂ, ਦੋ ਮਹੀਨੇ ਦੇ ਤਾਰਾਂ। ਮੈਂ ਤਾਂ ਗਵਰਨਮੈਂਟ ਨੂੰ ਆਮਦਨ ਦਿੰਦਾ ਸੀ ਇਸ ਮਹੀਨੇ ਹਜ਼ਾਰ ਪੰਦਰਾਂ ਸੌ ਰੁਪਏ।